ਥਾਣਾ ਗੁਰਾਇਆ ਅਧੀਨ ਪੈਂਦੀ ਦੁਸਾਂਝ ਕਲਾਂ ਚੌਂਕੀ ਦੇ ਇਲਾਕੇ ਵਿੱਚ ਆਏ ਦਿਨ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਪਿੰਡ ਦੁਸਾਂਝ ਕਲਾਂ ਨੇੜੇ ਕੋਟਲੀ ਖੱਖਿਆ ਵਿਖੇ ਠੇਕੇ ਤੇ ਵਾਪਰੀ। ਠੇਕੇ ਦੇ ਸੇਲਸਮੈਨ ਗੁਰਬਚਨ ਸਿੰਘ, ਉਮਰ 62 ਸਾਲ, ਨੇ ਦੱਸਿਆ ਕਿ ਉਹ ਕਈ ਸਾਲਾਂ ਤੋਂ ਇਸ ਠੇਕੇ ਤੇ ਕੰਮ ਕਰ ਰਿਹਾ ਹੈ। ਰਾਤ ਦੇ ਸਮੇਂ ਤਿੰਨ ਅਣਪਛਾਤੇ ਵਿਅਕਤੀ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ। ਉਹਨਾਂ ਵਿੱਚੋਂ ਕੁਝ ਬਾਹਰ ਖੜੇ ਰਹੇ, ਜਦਕਿ ਅੰਦਰ ਆਏ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਤੇਜ਼ਧਾਰ ਹਥਿਆਰਾਂ ਨਾਲ ਉਸ ਨੂੰ ਬੰਦੀ ਬਣਾ ਲਿਆ। ਲੁਟੇਰਿਆਂ ਵੱਲੋਂ 4500 ਨਕਦ, ਇੱਕ ਮੋਬਾਈਲ ਫੋਨ ਕੀਮਤ ਕਰੀਬ 8000 ਅਤੇ ਕਰੀਬ 19,000 ਦੀ ਸ਼ਰਾਬ ਬੈਗ ਵਿੱਚ ਪਾ ਲਈ ਗਈ। ਇਸ ਦੌਰਾਨ ਉਨ੍ਹਾਂ ਨੇ ਸੇਲਸਮੈਨ ਨਾਲ ਕੁੱਟਮਾਰ ਵੀ ਕੀਤੀ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਬਾਰੇ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ। ਪੀੜਤ ਵੱਲੋਂ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਮੰਗ ਕੀਤੀ ਗਈ ਹੈ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਲਾਕੇ ਵਿੱਚ ਵਾਪਰ ਰਹੀਆਂ ਚੋਰੀਆਂ ਤੇ ਨੱਥ ਪਾਈ ਜਾਵੇ।
ਹਾਂਜੀ ਸਰ, ਕੀ ਨਾਮ ਹੈ, ਕੀ ਹਾਦਸਾ ਹੁਆ?
ਹਾਦਸਾ ਸਰ, ਮੈਂ ਠੇਕੇ 'ਤੇ ਸੇਲਮੈਨੀ ਕਰਦਾ ਏ ਅਤੇ ਰਾਤ ਨੂੰ 1:30 ਕੇ ਵਜੇ ਮੇਰੇ 'ਤੇ ਵਾਰਦਾਤ ਲੁਟੇਰੇ ਵਾਲਿਆਂ ਨੇ ਲੁੱਟ, ਮਤਲਬ ਚੋਰ ਪੈ ਗਏ।
ਕੀ ਨਾਮ ਹੈ ਤੁਹਾਡਾ?
ਗੁਰਬਚਨ ਸਿੰਘ।
ਕਿੱਥੇ, ਕਿਹੜੇ ਠੇਕੇ 'ਤੇ ਕੰਮ ਕਰਦੇ ਆ?
ਇਹ ਕੋਟਲੀ 2।
ਕਿਹੜੀ ਚੌਂਕੀ ਪੈਂਦੀ ਹੈ?
ਦੋਸਾਂਝਾ।
ਕੀ ਵਾਰਦਾਤ ਕੀਤੀ ਉਹਨਾਂ ਨੇ ਚੋਰਾਂ ਵੱਲੋਂ?
ਚੋਰਾਂ ਨੇ ਵਾਰਦਾਤ ਸ਼ਰਾਬ ਲੈ ਗਏ, ਮੇਰੇ ਬੈਗ ਸੀਗੇ, ਉਹਨਾਂ 'ਚ ਸ਼ਰਾਬ ਭਰ ਕੇ ਲੈ ਗਏ ਅਤੇ ਬਾਕੀ 4500 ਰੁਪਈਆ ਮੇਰਾ ਲੈ ਗਏ।
ਕਿੰਨੇ ਕੁ ਦੀ ਸ਼ਰਾਬ ਲੈ ਗਏ?
19,000 ਦੀ।
ਕੀ ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਇੱਕ ਕਿਰਪਾਨ ਸੀਗੀ ਅਤੇ ਇੱਕ ਪਿਸਤੌਲ ਸਾ।
ਕਿੱਧਰ ਦੀ ਆਏ ਸੀਗੇ ਜੀ?
ਇਹ ਪਿੱਛੇ ਬਾਰੀ 'ਚੋਂ ਆਏ ਸੀਗੇ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, ਕਰਤੀ ਹੈ ਜੀ।
ਪੁਲਿਸ ਮੌਕਾ ਦੇਖ ਗਈ?
ਦੇਖ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਮੰਗ ਕੀ ਕਰਨੀ ਹੈ, ਹੁਣ ਇਹ ਤਾਂ ਮਾਲਕ ਕਰਨਗੇ ਮੰਗ। ਅਸੀਂ ਤਾਂ ਬਈ ਹੁਣ ਸੇਲਮੈਨ ਹੈ, ਮਾਲਕਾਂ ਨੇ ਕੀਤੀ ਹੈ ਰਿਪੋਰਟ, ਉਹ ਮਾਲਕ ਹੀ ਮੰਗ ਕਰਨਗੇ ਜਿਹੜੀ ਕਰਨਗੇ।
ਕਿੰਨੇ ਜਾਣੇ ਅੰਦਰ ਦਾਖਲ ਹੋਏ ਸੀਗੇ?
ਤਿੰਨ ਸੀਗੇ ਜੀ, ਬਾਕੀ ਬਾਹਰੋਂ ਆਵਾਜ਼ਾਂ ਬਹੁਤ ਆਉਂਦੀਆਂ ਸੀ।
ਕੋਈ ਕੁੱਟਮਾਰ ਵੀ ਕੀਤੀ ਹੈ?
ਮਾਰ ਮੈਨੂੰ ਬਹੁਤ ਮਾਰਿਆ ਉਹਨਾਂ ਨੇ।
ਕਿਸ ਚੀਜ਼ ਨਾਲ ਡਰਾਉਂਦੇ ਪਏ ਸੀ ਤੁਹਾਨੂੰ ਜ਼ਿਆਦਾ?
ਮੈਨੂੰ ਤਾਂ ਮਾਰਿਆ ਉਹਨਾਂ ਨੇ ਪਹਿਲੇ ਤਾਂ ਹੱਥਾਂ ਨਾਲ, ਨਾਲੇ ਇੱਕ ਕਿਰਪਾਨ ਰੱਖਤੀ, ਇੱਕ ਪਿਸਤੌਲ ਰੱਖਤਾ। ਫਿਰ ਮੈਂ ਬੋਲਿਆ ਨਹੀਂ, ਮੈਂ ਹੱਥ ਜੌਲੇ ਕਰਤੇ, ਮੈਂ ਮਹਾਰਾਜ ਲੈ ਜਾਓ ਸਭ ਕੁਛ।